ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਰਗਾੜੀ ਦੇ ਵਿੱਚ। ਬਰਗਾੜੀ ਪਿੰਡ ਆ ਜਿਹੜਾ ਮਿੱਤਰੋ, ਜਦੋਂ ਆਪਾਂ ਕੋਟਕਪੂਰੇ ਤੋਂ ਜੋ ਬਠਿੰਡੇ ਵਾਲੀ ਸਾਈਡ ਨੂੰ ਜਾਂਦੇ ਆ ਤਾਂ ਵੱਡੇ ਹਾਈਵੇ ਦੇ ਉੱਤੇ ਹੀ ਬਰਗਾੜੀ ਆਉਂਦਾ, ਜਿੱਥੋਂ ਦਾ ਪੀਤਾ ਲੱਸ ਵੀ ਤੁਸੀਂ ਜਾਣਦੇ ਆ ਸਾਰੇ ਭਰਾ ਨੂੰ। ਬਰਗਾੜੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ ਤੇ ਇੱਕ ਤੁਹਾਨੂੰ ਮੈਂਹ ਵਿਖਾਉਣੀ ਆ ਮਿੱਤਰੋ। ਸੂਣ ਵਾਲੀ ਝੋਟੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਿੰਨਵਾਂ ਸੂਆ, ਕੀ ਡਿਟੇਲ ਆ, ਕੀ ਮੁੱਲ ਆ, ਸਾਰੀ ਗੱਲਬਾਤ ਕਰਦੇ ਆ। ਆਓ ਮਿਲਦੇ ਆਪਾਂ ਭਰਾ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਬਾਈ ਜੀ, ਵਧੀਆ
ਠੀਕ ਹੈ। ਇੱਕ ਵਾਰੀ ਵੱਡੇ ਬਾਈ ਨਾਮ ਦੱਸ ਦਈਏ ਆਪਣਾ।
ਜਸਕਰਨ ਸਿੰਘ ਹੈ ਬਾਈ ਨਾਮ।
ਜਸਕਰਨ ਸਿੰਘ। ਘਰ ਤਾਂ ਆਪਣਾ ਸਕੂਲ ਦੇ ਕੋਲੇ ਰਹਿ ਗਿਆ ਹਨਾ?
ਹਾਂ, ਬਸ ਅਸ਼ੋਕ ਮਾਸਟਰ ਦਾ ਸਕੂਲ ਆ ਬਾਈ, ਇਸ ਗਲੀ ਦੇ ਵਿੱਚ ਘਰ ਆਪਣਾ ਅਸ਼ੋਕੇ ਵਾਲਾ।
ਠੀਕ ਹੈ, ਅਸ਼ੋਕ ਮਾਸਟਰ ਦਾ ਸਕੂਲ ਆ।
ਹਾਂ, ਅਸ਼ੋਕੇ ਵਾਲਾ ਸਕੂਲ ਆ ਇਹਦਾ।
ਠੀਕ ਆ ਬਾਈ, ਅਸ਼ੋਕ ਮਾਸਟਰ ਦਾ ਸਕੂਲ ਆ ਮਿੱਤਰੋ, ਉਸ ਗਲੀ ਦੇ ਵਿੱਚ ਬਸ ਸਕੂਲ ਦੇ ਨਾਲ ਹੀ ਬਿਲਕੁਲ ਘਰ ਆ ਬਾਈ ਦਾ। ਅੱਛਾ ਵੱਡੇ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਝੋਟੀ ਵੀਰੇ?
ਤੇ ਬਾਈ ਦੂਜੇ ਸੂਏ ਸੂਣੀ ਆ।
ਦੂਜੇ ਸੂਏ ਸੂਣਾ ਹੈ।
ਹਾਂਜੀ ਹਾਂਜੀ।
ਠੀਕ ਹੈ ਵੱਡੇ ਬਾਈ, ਕਿੰਨੇ ਦਿਨ ਪਏ ਆ ਹਜੇ ਇਹਦੇ?
5-4 ਦਿਨ ਲਊ ਬਾਈ ਇਹ।
5-4 ਦਿਨ ਲਓਗੇ। ਅੱਛਾ, ਪਹਿਲੇ ਸੂਏ ਕਿੰਨਾ ਕੁ ਦੁੱਧ ਚੋ ਲਿਆ ਸੀ ਵੀਰੇ ਇਹਦੇ ਤੋਂ?
11 ਕਿਲੋ ਦੁੱਧ ਸੀ ਬਾਈ, 11-12 ਦੇ ਇਰਦ ਗਿਰਦ ਬਸ ਇੱਥੇ ਹੀ।
ਠੀਕ ਹੈ, ਪਹਿਲੇ ਸੂਏ ਦੇ ਗਏ ਨਾ।
ਹਾਂ ਹਾਂ ਹਾਂ,
ਅੱਛਾ ਵੀਰੇ, ਦਿਨ ਕਿੰਨੇ ਪਏ ਦੱਸਿਆ ਸੀ ਉਹਨੇ ਦੇ ਅਜੇ?
ਬਸ 5-4 ਦਿਨ ਲੈਂਦੀ ਹੈ ਬਾਈ।
ਠੀਕ ਆ ਵੀਰੇ, ਲੇਵੇ ਲੂਵੇ ਵਾਲਾ ਸਾਫ ਆ ਹਨਾ?
ਹਾਂ ਬਾਈ, ਹਾਂ ਹਾਂ, ਜਮਾਂ ਬਈ ਵਧੀਆ, ਇੱਕ ਨੰਬਰ ਆ
ਚਵਾਈ ਚੁਈ ਪੋਲੀ ਸੀ ਵੀਰੇ? ਠੀਕ ਆ। ਅੱਛਾ ਵੱਡੇ ਬਾਈ, ਜਿਵੇਂ ਮੰਨ ਲਾ ਤੂੰ ਤਾਂ ਘਰੇ ਚੋਈ ਆ, ਇਹ ਨਵੇਂ ਦੁੱਧ ਹੋਣ ਤੋਂ ਬਾਅਦ ਕਿੰਨਾ ਕੁ ਟਾਈਮ ਮਿਲ ਗਈ ਸੀ?
ਬਈ। ਪੂਰੇ 8 ਮਹੀਨੇ ਦੁੱਧ ਦੇਊਗੀ ਗਾਂ ਵਾਲੀ ਦੀ ਸੇਵਾ ਤੇ ਕਾਰਨ ਕਿ ਅਸੀਂ ਪਿਛਲੀ ਵਾਰ ਜਦੋਂ ਦੁੱਧ ਸੁੱਕ ਗਿਆ ਸੀ ਪਰ ਮਿਲਣੋਂ ਨਹੀਂ ਹਟੀ ਸੀ। 8 ਮਹੀਨੇ ਆ ਕੇ ਗਲਾਸ ਗਲਾਸ ਦੁੱਧ ਵੀ ਦਿੰਦੀ ਰਹੀ ਆ।
ਮਤਲਬ ਵੀ ਠੀਕ ਹੈ, ਠੰਡੀ ਸੀ ਲੈਣੀ ਆ ਹਨਾ?
ਹਾਂ ਹਾਂ
ਜਰਾਪਣ ਹੁਣ ਵੀ ਮੈਂ ਦਾ ਦੱਸਦਾ। ਠੀਕ ਹੈ, ਠੀਕ ਆ ਬਾਈ,
ਹਾਂ, ਕੋਈ ਉਹ ਨਹੀਂ ਕਰਦੀ ਜਿਵੇਂ 8 ਮਹੀਨੇ ਪੂਰੇ ਦਾ, ਹੋਰ ਭਲਾ ਕਿਸੇ ਚੀਜ਼ ਦੀ ਨਹੀਂ, ਆਪਾਂ ਕਹਿੰਦੇ ਦੁੱਧ 8 ਮਹੀਨੇ ਦੇਊਗੀ ਬੰਨ ਤੋਂ ਬਾਅਦ।
ਠੀਕ ਆ ਬਾਈ, ਠੀਕ ਆ ਬਾਈ, ਠੀਕ। ਅੱਛਾ ਵੱਡੇ ਬਾਈ, ਜਿਵੇਂ ਲੇਵਾ ਹੁਣ ਮੰਨ ਲਾ ਦਿਨ ਪਏ ਮੌਕੇ ਤੇ ਫਿਰ ਹਜੇ ਆ ਵੱਲ ਢਿੱਲਾ ਕੱਢ ਦੂਗੀ, ਵਧੀਆ ਤਿਆਰ ਹੋ ਜੂਗੀ।
ਹਾਂ, ਬਣਾ ਹਾਂ ਬਈ, ਹਾਂ ਹਾਂ।
ਠੀਕ ਆ। ਅੱਛਾ ਵੀਰੇ, ਕੀ ਰੇਟ ਤੈਅ ਕਰਾਂਗੇ ਆਪਾਂ ਇਹਦਾ ਭਰਾ ਜੀ?
ਇਹਦਾ ਆਪਾਂ ਬਈ ਲੈਣ ਦੇ ਵਾਲਾ 88,000 ਰੁਪਈਆ।
88,000 ਰੁਪਏ ਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਕਰ ਦੇਗਾ।
ਹਾਂ, ਥੋੜਾ ਬਹੁਤਾ ਮਾਨ ਤਾਨ ਕਰ
ਠੀਕ ਆ ਬਾਈ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਸੂੰਦੀ ਆ, ਦਾ 11-12 ਕਿਲੋ ਦੁੱਧ ਠੰਡਾ ਜਾਣੀ ਕਿ ਇਹਨੇ ਦਿੱਤਾ ਹੋਇਆ, ਕੋਈ ਕਹਿਣ ਵਾਲਾ ਨਹੀਂ। ਚੋ ਆਫ ਕੈਮਰੇ ਤੇ ਵੀ ਗੱਲਾਂ ਬਾਤਾਂ ਹੋਈਆਂ ਤੇ ਇਹਨਾਂ ਕੋ ਦੁੱਧ ਮੈਂ ਇਹਨੂੰ ਕੁਝ ਕਹਿੰਦਾ ਵੀ ਨਹੀਂ ਬਾਈ। ਲੇਵੇ ਭਾਂਡੇ ਵੱਲੋਂ ਬੜੀ ਖਰੀ ਆ, ਖਬਰਦਾਰ ਆ ਜਿੰਨੀ ਹੈਗੀ ਆ, ਹਜੇ ਦਿਨ ਕੱਢਦੀ ਆ ਮਿੱਤਰੋ। ਬਲ ਢਿੱਲਾਂ ਜਿਹੜੀਆਂ ਦੀਂਦੀਆਂ ਤੁਹਾਨੂੰ ਸਾਰੀਆਂ ਇਹਨੇ ਕੱਢ ਕੇ ਜਦੋਂ ਤਿਆਰੀ ਕਰਨ ਲੱਗੇ ਨੇ ਦੋਵਾਂ ਦਿਨਾਂ ਦੇ ਵਿੱਚ ਪੂਰੀ ਮੁਕੰਮਲ ਤਿਆਰੀ ਕਰਕੇ ਬਹੁਤ ਸੋਹਣੀ ਤਿਆਰ ਹੋ ਕੇ ਸੂ ਪੈਣਾ। ਐਤਕੀ 12 ਕਿਲੋ ਦਾ ਖੁੱਲਾ ਡੁੱਲਾ ਏਰੀਆ ਦੁੱਧ ਦੇਈ ਜਾਊਗੀ, ਗਾਂ ਘੱਟ ਵੱਧ ਉਹ ਤੁਹਾਡੀ ਸੇਵਾ ਤੇ ਡਿਪੈਂਡ ਆ। ਵੱਡੀ ਗੱਲ ਇਹ ਆ ਵੀ ਇਹ 8 ਮਹੀਨੇ ਲਗਾਤਾਰ ਦੁੱਧ ਪਿਆਉਂਦੀ ਆ। ਬਾਈ ਹੁਣ ਇਹਨੇ ਆਪ ਇਹਨੂੰ ਦੁੱਧ ਜਿਹੜਾ ਡਰਾਈ ਕੀਤਾ, ਇਹ ਤਾਂ ਨਹੀਂ ਭੱਜਦੀ ਸੀਗੀ। ਇਹ ਇਸ ਗੱਲ ਦੀ ਗਾਰੰਟੀ ਆ ਵੀ 8 ਮਹੀਨੇ ਦੁੱਧ ਪਿਆਉਂਦੀ ਆ। ਦੁੱਧ ਚਲੋ ਜਿਹੜਾ ਤੁਸੀਂ ਚੋਣਾ ਉਹ ਤਾਂ ਜਿੰਨਾ ਤੁਸੀਂ ਖੁਰਲੀ 'ਚ ਪਾ ਲੋਗੇ ਓਨਾ ਚੋਲੋਗੇ ਬਾਈ, ਕਿਉਂਕਿ ਸੇਵਾ ਤੇ ਡਿਪੈਂਡ ਹੁੰਦਾ ਦੁੱਧ ਬਾਈ, ਸੂਏ ਦਾ ਡਿਪੈਂਡ ਹੁੰਦਾ ਕਿਵੇਂ ਸੂੰਦੀ ਆ। ਪਸ਼ੂ ਦੇ ਹਰ ਵਾਰ ਸੂਏ ਤੇ ਦੁੱਧ ਮਾਇਨੇ ਰੱਖਦਾ ਹੁੰਦਾ। ਰੇਟ ਇਹਦਾ 88,000 ਰੁਪਈਆ ਵਾ, ਜਿਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਅੱਛਾ ਵੀਰੇ, ਆਪਣਾ ਨੰਬਰ ਸਾਂਝਾ ਕਰ ਦਈਏ ਇੱਕ ਵਾਰੀ ਭਰਾ ਜੀ।
ਨੰਬਰ 98147 ਬਾਈ ਜੀ 32270।
ਜੀ। 98147 32200 70।
70, ਹਾਂਜੀ, 98147 32270 ਜੀ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
98147 32270।
ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਹੈ ਤੁਸੀਂ ਮਿੱਤਰੋ ਵੀਰੇ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਬਰਗਾੜੀ ਆ। ਬਰਗਾੜੀ ਤੋਂ ਜਦੋਂ ਵੱਡਾ ਹਾਈ ਜਿਹੜੀ ਵੱਡੇ ਹਾਈਵੇ ਤੋਂ ਜਿਹੜੀ ਚਿੱਟੀ ਪੱਟੀ ਵਾਲੀ ਸੜਕ, ਹਾਂ, ਬੁਰਜ ਬਬੀਹੇ ਵਾਲੀ ਸੜਕ, ਉਹ ਸੜਕ ਦੇ ਉੱਤੇ ਆ ਕੇ ਅਸ਼ੋਕ ਦਾ ਮਾਸਟਰ ਦਾ ਜਿਹੜਾ ਸਕੂਲ ਆ ਤੇ ਸਕੂਲ ਵਾਲੀ ਗਲੀ ਦੇ ਵਿੱਚ ਬਾਈ ਦਾ ਘਰ ਆ।
ਬੁਰਜ ਬਬੀਹ ਵਾਲੀ ਸੜਕ ਜਿਹੜੀ।
ਨੰਬਰ ਸਕਰੀਨ ਦੇ ਉੱਤੇ, ਜਿਹੜੇ ਭਰਾ ਨੂੰ ਮੈਂ ਪਸੰਦ ਆ ਕਰ ਸਕਦੇ ਆ ਬਾਈ ਨਾਲ ਰਾਬਤਾ ਕਾਇਮ। ਘਰੇਲੂ ਪਰਿਵਾਰ।